ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਕੱਟਾ ਜੀ, ਪਿਓਰ ਮੋਹਰਾ ਨਸਲ ਚ ਆ, ਠੀਕ ਹੈ ਜੀ। ਪੂਛ ਪਾਸ ਕਾਲੀ ਆ, ਠੀਕ ਹੈ ਜੀ। ਦੇਖ ਸਕਦੇ ਹੋ z black. ਤੇ ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਈ ਤਾਂ ਬਾਈ ਜ਼ਰੂਰ ਕੰਟੈਕਟ ਕਰੋ, ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਬਾਕੀ ਇਹਦੀ ਮਾਂ ਵੀ ਦਿਖਾਉਣੇ ਜੀ। ਪੰਦਰਾਂ ਕੁ ਮਹੀਨਿਆਂ ਦਾ ਹੋਇਆ ਹਾਲੇ ਫਿਲਹਾਲ ਤੇ ਵਿਕਾਊ ਆ, ਠੀਕ ਹੈ ਜੀ। ਸਿੰਗ ਸੁੰਗ ਦੇਖ ਸਕਦੇ ਹੋ, ਕੰਨ ਕੁੰਨ, ਮੂੰਹ ਛੋਟੇ ਵਾਲਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਮੱਝ ਆ, ਇਹਦਾ ਕੱਟਾ ਜੀ, ਠੀਕ ਹੈ ਜੀ। ਦੇਖ ਸਕਦੇ ਜੀ, ਕੱਦ ਕੁੱਦ ਸੋਹਣਾ। ਹਾਂਜੀ ਬਾਈ, ਤੋਰਾ ਤੂਰਾ ਦੇਖ ਸਕੋ, ਠੀਕ ਹੈ ਜੀ। ਪੰਦਰਾਂ ਮਹੀਨਿਆਂ ਦਾ ਕੱਟਾ ਵਾਲੇ। ਤੋਰ ਜੀ, ਤੋਰ ਤੋਰ ਤੋਰ। ਦੇਖ ਸਕਦੇ ਹੋ, ਜ਼ਿਮੀਂਦਾਰ ਭਰਾ ਕੋਲ ਆ, ਜਿਸ ਕਿਸੇ ਨੇ ਜ਼ਰੂਰਤ ਹੋਈ ਤਾਂ ਜ਼ਰੂਰ ਲੈਣਾ, ਠੀਕ ਹੈ ਜੀ। ਮੋੜ ਲਾ ਭਰਾ, ਮੋੜ ਲੈ, ਮੋੜ ਲਿਆ।
ਸਾਈਕਲ ਚ ਟੋਕਰੀ ਚੱਕ ਲੈ।
ਦੇਖ ਸਕਦੇ ਭਰਾ।